ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬੜੇ ਕਰਮਾਂ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਕਿਰਪਾ ਸਦਕਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 12 ਮਾਹਾਂ ਦੇ ਕੱਤਕ ਮਹੀਨੇ ਦੀ ਸੰਗਰਾਂਦ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜੀਵਾਂ ਨੂੰ ਸਮਝਾਉਣਾ ਕੀਤਾ, ਕਿਉਂਕਿ ਬਾਣੀ ਅਕਾਲ ਪੁਰਖ ਦੇ ਖੁਦ ਬੋਲ ਹਨ, ਇਹਦੇ ਵਿੱਚ ਕੁਝ ਵੀ ਕੋਈ ਦੂਸਰੀ ਬਾਤ ਨਹੀਂ ਲਿਖੀ ਗਈ। ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੜਾ ਸੋਹਣਾ ਲਿਖਿਆ, ਜਿਹੜੇ ਜੀਵ ਕਲਪਦੇ ਹਨ ਕਿ ਅਸੀਂ ਬਹੁਤ ਦੁਖੀ ਹਾਂ, ਸਾਨੂੰ ਸੁੱਖ ਪ੍ਰਾਪਤ ਹੀ ਨਹੀਂ ਹੁੰਦਾ, ਅਸੀਂ ਕਿਹੜੇ ਮਾੜੇ ਕਰਮ ਕਰ ਲਏ ਹਨ। ਸਾਹਿਬ ਜੀ ਨੇ 12 ਮਹੀਨਿਆਂ ਦੇ ਵਿੱਚ ਹਰ ਵਾਰ ਸਮਝਾਉਣਾ ਕੀਤਾ, ਕਿਤੇ ਨਾ ਕਿਤੇ ਜੀਵ ਨੂੰ ਸਮਝ ਆ ਜਾਵੇ। ਸਾਹਿਬ ਜੀ ਮਹਾਰਾਜ ਕੱਤੇ ਦੀ ਸੰਗਰਾਂਦ ਵਾਲੇ ਦਿਨ ਵੀ ਸਮਝਾਉਣਾ ਕਰਦੇ ਹਨ, ਭਾਈ, ਇਹ ਮਨ ਬੜਾ ਮੂਰਖ ਹੈ, ਇਹਨੂੰ ਕੋਈ ਨਾ ਕੋਈ ਤਾਂ ਗੱਲ ਸਮਝ ਆ ਜਾਵੇਗੀ। ਸਾਹਿਬ ਜੀ ਲਿਖਦੇ ਹਨ, ਕਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗਾ, ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗਾ। ਵੇਮੁਖ ਹੋਏ ਰਾਮ ਤੇ, ਲਗਨ ਜਨਮ ਵਿਜੋਗਾ। ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗਾ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੇ ਰੋਜਾ। ਕੀਤਾ ਕਿਛੁ ਨਾ ਹੋਵਈ, ਲਿਖਿਆ ਧੁਰ ਸੰਜੋਗਾ। ਵਡ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੇ ਸਭ ਬਿਯੋਗਾ। ਨਾਨਕ ਕਉ ਪ੍ਰਭ ਰਾਖ ਲੇਹਿ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸਹਿ ਸਭੇ ਸੋਚ। ਨਾਨਕ ਕਉ ਪ੍ਰਭ ਰਾਖ ਲੇਹਿ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸਹਿ ਸਭੇ ਸੋਚ। ਮੇਰੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਵਾਂ ਨੂੰ ਬਹੁਤ ਡੂੰਘੀ ਗੱਲ ਵਿੱਚ ਸਮਝਾਉਣਾ ਕਰਦੇ ਹਨ। ਗੁਰੂ ਦੇ ਪਿਆਰਿਓ, ਐਵੇਂ ਕਿਸੇ ਨੂੰ ਦੋਸ਼ ਨਾ ਦਿਆ ਕਰੋ। ਕਤਕ ਕਰਮ ਕਮਾਵਣੇ, ਕਤਕ ਦਾ ਭਾਵ ਹੈ ਇੱਕ 12 ਮਹੀਨਿਆਂ ਦੇ ਵਿੱਚੋਂ ਸਤਿਗੁਰੂ ਜੀ ਨੇ ਇੱਕ ਸਾਲ ਦੀ ਵੰਡ ਕੀਤੀ ਹੋਈ ਹੈ। ਹਰ ਮਹੀਨਾ ਕੋਈ 30 ਦਿਨ ਦਾ, ਕੋਈ 31 ਦਿਨ ਦਾ ਹੁੰਦਾ। ਇਹ ਰੁੱਤਾਂ ਦੇ ਮੁਤਾਬਕ ਕਿ ਉਹਨਾਂ ਸਮਿਆਂ ਦੇ ਮੁਤਾਬਕ ਹੀ ਉਹ ਟਾਈਮ ਆਵੇ। ਸਾਹਿਬ ਜੀ ਕਹਿੰਦੇ ਹਨ, ਕੱਤਕ ਕੀ ਚੀਜ਼ ਹੈ? ਕੱਤਕ ਕਹਿੰਦੇ ਜਿੱਦਾਂ ਇੱਕ ਪੂਣੀਆਂ ਕੱਤੀ ਦੀਆਂ ਨੇ, ਤੇ ਸਾਹਿਬ ਜੀ ਕਹਿੰਦੇ ਨੇ ਕਈਆਂ ਨੇ ਪੂਣੀਆਂ ਕੱਤ ਲਈਆਂ, ਸਹੀਆਂ ਨੇ, ਉਹ ਕੱਤ ਕੇ ਘਰ ਨੂੰ ਚਲੀਆਂ ਗਈਆਂ, ਪਰ ਕਹਿੰਦੇ ਹੇ ਮੇਰੀਏ ਜਿੰਦੜੇ, ਹੇ ਮੇਰੀਏ ਜਿੰਦ ਆਤਮਾ, ਤੂੰ ਤਾਂ ਅਜੇ ਉਸ ਨੂੰ ਤੰਦ ਵੀ ਨਹੀਂ ਪਾਇਆ। ਤੇ ਸਾਹਿਬ ਜੀ ਅੱਗੇ ਲਿਖਦੇ ਹਨ, ਪਿਆਰਿਓ, ਕੱਤਕ ਕਰਮ ਕਮਾਵਣੇ, ਕੱਤੇ ਦੇ ਮਹੀਨੇ ਦੇ ਵਿੱਚ ਸਾਹਿਬ ਜੀ ਕਹਿੰਦੇ ਹਨ, ਜਿਹੜੇ ਤੂੰ ਕਰਮ ਕਮਾਏ ਹਨ, ਜਿਹੜੇ ਤੂੰ ਕਰਮ ਕਮਾਏ ਹਨ, ਉਹ ਤੈਨੂੰ ਹੀ ਭੁਗਤਣੇ ਪੈਣੇ ਹਨ। ਆਪ ਤਾਂ ਅਸੀਂ ਕਹਿ ਦਿੰਦੇ ਹਾਂ, ਅਸੀਂ ਕੋਈ ਮਾੜਾ ਕਰਮ ਨਹੀਂ ਕੀਤਾ, ਸਾਨੂੰ ਕਾਹਦੀ ਸਜ਼ਾ ਮਿਲ ਗਈ? ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿੰਦੇ ਹਨ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਕਹਿੰਦੇ ਜਿੰਨਾ ਸਮੁੰਦਰ ਭਰਿਆ, ਇੰਨੇ ਤੇ ਸਾਡੇ 'ਚ ਔਗਣ ਨੇ, ਗੁਰੂ ਜੀ ਕਹਿ ਰਹੇ। ਤੇ ਅਸੀਂ ਵੀ ਮੁੱਕਰਦੇ ਹਾਂ, ਅਸੀਂ ਕੋਈ ਮਾੜਾ ਕਰਮ ਨਹੀਂ ਕੀਤਾ। ਸਾਹਿਬ ਜੀ ਕਹਿੰਦੇ ਹਨ, ਕੱਤਕ ਕਰਮ ਕਮਾਵਣੇ, ਜਿਹੜੇ ਤੂੰ ਕੱਤੇ ਹੋਏ ਨੇ ਕਰਮ, ਜਿਹੜੇ ਕਮਾਏ ਹੋਏ ਨੇ ਕਰਮ, ਤੇ ਕਹਿੰਦੇ ਉਹ ਤੈਨੂੰ ਉਹਨਾਂ ਦਾ ਫਲ ਪ੍ਰਾਪਤ ਹੋਇਆ। ਤੇ ਅੱਜ ਤੂੰ ਕਿਸੇ ਨੂੰ ਦੋਸ਼ ਕਹਿੰਦੇ, ਦੋਸ਼ ਨਾ ਕਾਹੂ ਜੋਗਾ।
ਕਹਿੰਦੇ ਕਿਸੇ ਨੂੰ ਦੋਸ਼ ਕਿਉਂ ਦਿੰਨਾ? ਕਿਸੇ ਨੂੰ ਦੋਸ਼ ਕਿਉਂ ਦਿੰਨਾ? ਇਹ ਤਾਂ ਤੇਰੇ ਕੀਤੇ ਹੋਏ ਕਰਮ ਤੇਰੇ ਅੱਗੇ ਆਏ ਨੇ ਪਿਆਰਿਆ। ਇਹ ਤੇਰੇ ਕਰਮਾਂ ਦਾ ਫਲ ਆ, ਤੇਰੇ ਕਰਮਾਂ ਦਾ ਛਿੱਟਾ ਤੈਨੂੰ ਪ੍ਰਾਪਤ ਹੋਇਆ। ਪਰਮੇਸ਼ਰ ਤੇ ਭੁੱਲਿਆ, ਕਹਿੰਦੇ ਹੋ ਪਰਮੇਸ਼ਰ ਨੂੰ ਭੁੱਲ ਜੇ ਨਾ ਜਿਹੜਾ ਬੰਦਾ, ਸਿਮਰਨ ਕਰਨਾ ਛੱਡ ਦੇਵੇ, ਬਾਣੀ ਪੜ੍ਹਨੀ ਛੱਡ ਦੇਵੇ, ਕਹਿੰਦੇ ਤੁਰਦੇ ਫਿਰਦੇ ਬਹਿੰਦੇ ਉੱਠਦੇ ਹਰੀ ਨਾਮ ਧਿਆਵੋ। ਭਾਈ ਸਾਹਿਬ ਜੀ ਕਹਿੰਦੇ ਹਨ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗਾ, ਸਾਰੇ ਹੀ ਰੋਗ ਇਕੱਠੇ ਹੋ ਕੇ ਪੈ ਜਾਂਦੇ ਹਨ। ਕਹਿੰਦੇ ਜਿਵੇਂ ਭੂੰਡਾਂ ਦੀ ਖੱਖਰ ਨੂੰ ਕੋਈ ਛੇੜ ਲਵੇ ਨਾ, ਉਹ ਭੂੰਡ ਸਾਰੇ ਇਕੱਠੇ ਹੀ ਪੈ ਜਾਂਦੇ ਜਿਹਨੂੰ ਪੈਣ। ਜਦੋਂ ਪੈ ਜਾਂਦੇ ਫਿਰ ਬਚਿਆ ਨਹੀਂ ਜੇ ਜਾਂਦਾ, ਫਿਰ ਬੜਾ ਮੁਸ਼ਕਲ ਹੁੰਦਾ ਜੇ। ਇਸੇ ਤਰ੍ਹਾਂ ਹੀ ਜਦੋਂ ਜੀਵ ਨੂੰ ਸਾਰੇ ਰੋਗ ਆ ਕੇ ਜਨਮਾਂ ਜਨਮਾਂਤਰਾਂ ਦੇ ਚੰਬੜ ਜਾਂਦੇ, ਜੀਵ ਇੰਨਾ ਦੁਖੀ ਹੋ ਜਾਂਦਾ, ਉਹਦੇ ਕੋਲ ਝੱਲੇ ਨਹੀਂ ਜਾਂਦੇ, ਫਿਰ ਕਲਪਦਾ, ਕਹਿੰਦਾ ਮੈਂ ਕੀ ਕਰ ਲਿਆ, ਮੈਂ ਕਿਹੜੇ ਮਾੜੇ ਕਰਮ ਕਰ ਲਏ। ਸਾਹਿਬ ਜੀ ਕਹਿੰਦੇ ਤੂੰ ਮੈਨੂੰ ਭੁੱਲ ਗਿਆ ਸੀ, ਮੈਂ ਤੈਨੂੰ ਚੇਤਾ ਕਰਾਇਆ ਈ। ਤੇ ਸਾਹਿਬ ਜੀ ਅੱਗੇ ਫਿਰ ਲਿਖਦੇ ਹਨ, ਇਹ ਤਾਂ ਸਰੀਰਕ ਰੋਗ, ਇਹ ਤੰਗੀ ਦੇ ਰੋਗ ਮਾੜੇ ਮੋਟੇ ਤਾਂ ਤੇਰੇ ਦੂਰ ਹੋ ਜਾਣਗੇ, ਪਰ ਕਹਿੰਦੇ ਜਿਹੜਾ ਅਗਲਾ ਰੋਗ ਆ ਇਹ ਤੇਰਾ ਤੇਥੋਂ ਝੱਲਿਆ ਨਹੀਂ ਜਾਣਾ। ਵੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗਾ। ਜਿਹੜੇ ਕਹਿੰਦੇ ਰਾਮ ਤੋਂ ਬੇਮੁਖ ਹੋ ਗਏ, ਰੱਬ ਤੋਂ ਬੇਮੁਖ ਹੋ ਗਏ, ਜਿਨ੍ਹਾਂ ਰੱਬ ਨੂੰ ਚੇਤਾ ਹੀ ਨਹੀਂ ਕੀਤਾ, ਕਹਿੰਦੇ ਉਹਨਾਂ ਨੂੰ ਫਿਰ ਜਨਮਾਂ ਜਨਮਾਂਤਰਾਂ ਦੇ 84 ਦੇ ਗੇੜ ਵਿੱਚ ਪਾਇਆ ਜਾਵੇਗਾ। ਤੇ ਫਿਰ ਉਹ ਜਿਹੜਾ ਰੋਗ ਆ, ਕਹਿੰਦੇ ਉਹ ਵਿਜੋਗ ਝੱਲਿਆ ਨਹੀਂ ਜਾਣਾ ਉਹਦੇ ਕੋਲੋਂ, ਫਿਰ ਤਰਲੇ ਮਾਰਦਾ। ਤੇ ਸਾਹਿਬ ਜੀ ਕਹਿੰਦੇ ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗਾ। ਕਹਿੰਦੇ ਜਿੰਨੇ ਵੀ ਚੰਗੇ ਚੰਗੇ ਪਦਾਰਥ, ਜਿੰਨੀਆਂ ਚੰਗੀਆਂ ਚੰਗੀਆਂ ਚੀਜ਼ਾਂ ਸੀ, ਉਹ ਕਹਿੰਦੇ ਕੌੜੀਆਂ ਲੱਗਣ ਲੱਗ ਗਈਆਂ। ਕਹਿੰਦੇ ਬਿਮਾਰ ਬੰਦੇ ਨੂੰ ਕੋਈ ਚੰਗੀ ਚੀਜ਼ ਦੇ ਦਿਓ, 10 ਦਿਨ ਬੁਖਾਰ ਚੜ੍ਹ ਜਾਵੇ ਨਾ ਕਿਤੇ, ਕੋਈ ਬਹੁਤ ਵਧੀਆ ਚੀਜ਼ ਦਿਓ ਤੇ ਉਹਨੂੰ ਉਹ ਵੀ ਕੌੜੀ ਲੱਗਦੀ ਆ। ਇਸ ਲਈ ਜਿਹੜਾ ਬੰਦਾ ਬਿਮਾਰ ਹੋ ਗਿਆ ਰੱਬ ਦੇ ਨਾਂ ਦੇ ਉੱਤੋਂ, ਉਹਨੂੰ ਸੰਸਾਰ ਦੀਆਂ ਸਾਰੀਆਂ ਹੀ ਵਸਤੂਆਂ ਫਿਰ ਕੌੜੀਆਂ ਲੱਗਣ ਲੱਗ ਜਾਂਦੀਆਂ ਨੇ। ਸਾਹਿਬ ਜੀ ਕਹਿੰਦੇ ਫਿਰ ਗੁਰੂ ਦੇ ਅੱਗੇ ਤਰਲੇ ਤੇ ਮਾਰਦਾ, ਵਿੱਚ ਨਾ ਕੋਈ ਕਰ ਸਕੈ। ਕਹਿੰਦੇ ਫਿਰ ਉਸ ਸਮੇਂ ਦੇ ਵਿਚਕਾਰ ਕੋਈ ਕੁਝ ਨਹੀਂ ਕਰ ਸਕਦਾ, ਉਹ ਤਾਂ ਫਿਰ ਭੁਗਤਣਾ ਹੀ ਪਵੇਗਾ। ਕਿਸ ਤੈ ਰੋਵੇ ਰੋਜਾ, ਫਿਰ ਕਿਹਦੇ ਅੱਗੇ ਰੋਜ਼ ਰੋਵੇਂਗਾ ਭਾਈ? ਜਿਹਨੇ ਤੈਨੂੰ ਫਿਰ ਸਜ਼ਾ ਦਿੱਤੀ ਉਹਦੇ ਅੱਗੇ ਰੋਵੇਂਗਾ। ਤੇ ਜਦੋਂ ਉਹ ਕਹਿੰਦਾ ਸੀ ਆ ਨਾਮ ਜਪ ਲੈ, ਬਾਣੀ ਪੜ੍ਹ ਲੈ, ਚੰਗੇ ਕਰਮ ਕਰ ਲੈ, ਉਦੋਂ ਤਾਂ ਮੰਨਦਾ ਹੀ ਨਹੀਂ ਸੀ। ਤੇ ਸਾਹਿਬ ਜੀ ਅੱਗੇ ਫਿਰ ਕਹਿੰਦੇ ਹਨ, ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਕਹਿੰਦੇ ਹੁਣ ਤੇਰਾ ਕੀਤਾ ਕੁਛ ਨਹੀਂ ਹੋਣਾ, ਹੁਣ ਤੂੰ ਤਰਲੇ ਮਾਰ, ਮਿੰਨਤਾਂ ਕਰ ਲੈ, ਜੋਦੜੀਆਂ ਕਰ, ਭਾਵੇਂ ਲੰਮਾ ਪੈ, ਲੀਕਾਂ ਕੱਢ ਨੱਕ ਨਾਲ, ਪਰ ਕਹਿੰਦੇ ਜਦੋਂ ਆਖਰ ਦਾ ਸਮਾਂ ਆ ਗਿਆ ਨਾ, ਫਿਰ ਕਹਿੰਦੇ ਕੀਤਾ ਕਿਛੁ ਨਾ ਹੋਵਈ, ਲਿਖਿਆ ਧੁਰ ਸੰਜੋਗ। ਧੁਰੋਂ ਸੰਜੋਗ ਲਿਖਿਆ, ਧੁਰੋਂ ਹੀ ਲਿਖ ਦਿੱਤਾ ਤੇਰਾ ਕਰਮ, ਉਹ ਭੁਗਤਣਾ ਹੀ ਪਵੇਗਾ। ਭੁਗਤਣ ਤੋਂ ਬਾਅਦ ਫਿਰ ਖਲਾਸੀ ਹੋ ਸਕਦੀ ਹੈ ਭਾਈ ਕਰਮਾਂ ਦੇ ਨਾਲ। ਵਡ ਭਾਗੀ ਮੇਰਾ ਪ੍ਰਭ ਮਿਲੈ। ਸਾਹਿਬ ਜੀ ਕਹਿੰਦੇ ਹਨ, ਵੱਡੇ ਭਾਗ ਹੋਣ ਨਾ, ਫਿਰ ਮੇਰਾ ਪ੍ਰਭ ਮਿਲਦਾ। ਤੇ ਮੇਰਾ ਪ੍ਰਭ ਕਿਉਂ ਲਿਖਿਆ? ਪਰਮਾਤਮਾ ਸਾਰਿਆਂ ਦਾ ਸਾਂਝਾ ਏ, ਪਰਮਾਤਮਾ ਸਭ ਦਾ ਇੱਕ ਆ, ਤੇ ਇੱਥੇ ਮੇਰਾ ਕਿਉਂ ਲਿਖਿਆ? ਕਿਉਂਕਿ ਹਰ ਜੀਵ ਦੇ ਅੰਦਰ ਇੱਕ ਪਰਮਾਤਮਾ ਏ, ਹਰ ਜੀਵ ਦੇ ਅੰਦਰ ਇੱਕ ਆਤਮਾ ਏ, ਹਰ ਜੀਵ ਦੇ ਅੰਦਰ ਦਿਲ ਨੂੰ ਚਲਾਉਣ ਵਾਲਾ ਇੱਕ ਬੈਠਾ ਏ। ਕਹਿੰਦੇ ਉਹਦੀ ਗੱਲ ਕਰ ਰਹੇ ਨੇ, ਤੂੰ ਆਪਣੇ ਅੰਦਰ ਦਾ ਰੱਬ ਲੱਭ ਲੈ ਭਾਈ, ਬਾਹਰ ਦੇ ਪਖੰਡ ਕਰਨੇ ਛੱਡ ਦੇ। ਕਹਿੰਦੇ ਬਾਹਰ ਤਾਂ ਸਰੋਵਰਾਂ 'ਚ ਵੀ ਇਸ਼ਨਾਨ ਕਰਦਾ ਏ, ਬਾਹਰ ਜਾਂ ਗੁਰਦੁਆਰੇ 'ਚ ਵੀ ਜਾਂਦਾ ਏ, ਬਾਹਰ ਬਹੁਤ ਕੁਝ ਕਰਦਾ ਏ ਤੂੰ, ਪਰ ਕਹਿੰਦੇ ਆਪਣੇ ਅੰਦਰ ਨੂੰ ਨਹੀਂ ਲੱਭਦਾ, ਕਿਉਂਕਿ ਖੋਜ ਬੰਦੇ ਦਿਲ ਹਰ ਰੋਜ਼, ਫਿਰ ਨਾ ਪਰੇਸ਼ਾਨੀ। ਕਹਿੰਦੇ ਦਿਲ ਨੂੰ ਕਿਉਂ ਖੋਜਣ ਵਾਸਤੇ ਕਿਹਾ? ਕਿਉਂਕਿ ਦਿਲ ਅੰਦਰ ਆ। ਦਿਲ ਦੀ ਧੜਕਣ ਨੂੰ ਚਲਾਉਣ ਵਾਲਾ ਕੌਣ ਆ? ਜਿਹਨੂੰ ਹਾਰਟ ਅਟੈਕ ਹੋ ਗਿਆ, ਹਾਰਟ ਬੰਦ ਹੋ ਗਿਆ, ਉਹਨੂੰ ਪੁੱਛ ਕੇ ਵੇਖਿਓ ਕਿਤੇ, ਉਹ ਦੱਸੇਗਾ। ਦੱਸਣ ਜੋਗਾ ਹੀ ਨਹੀਂ ਰਿਹਾ, ਫਿਰ ਵਿੱਚ ਨਾ ਕੋਈ ਕਰ ਸਕਾ, ਕਿਸ ਥੈ ਰੋਵੈ ਰੋਜ਼। ਇਸ ਲਈ ਗੁਰੂ ਦੇ ਪਿਆਰਿਓ, ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਆ ਨਾ, ਵਡ ਭਾਗੀ ਮੇਰਾ ਪ੍ਰਭ ਮਿਲੇ। ਜਦੋਂ ਮੇਰਾ ਪਰਮਾਤਮਾ ਮੇਰੇ ਅੰਦਰੋਂ ਪ੍ਰਾਪਤ ਹੋ ਗਿਆ, ਤਾਂ ਉਤਰੈ ਸਭ ਬਿਯੋਗਾ। ਸਾਰੇ ਦੁੱਖ ਤੇ ਵਿਛੋੜੇ ਜਿਹੜੇ ਮਿਟ ਗਏ, ਜਦੋਂ ਮੈਨੂੰ ਮੇਰੇ ਅੰਦਰੋਂ ਮੇਰਾ ਹੀ ਰੱਬ ਮਿਲ ਗਿਆ। ਨਾਨਕ ਕਉ ਪ੍ਰਭ ਰਾਖ ਲੇਹਿ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਹਨ, ਹੇ ਪਰਮੇਸ਼ਰ ਵਾਹਿਗੁਰੂ ਜੀ, ਮੈਨੂੰ ਮਾਇਆ ਦੇ ਬੰਧਨਾਂ ਤੋਂ ਛੁਟਕਾਰਾ ਦੇ ਦੇ, ਮੈਨੂੰ ਬਚਾ ਲੈ, ਇਸ ਤੋਂ ਰੱਖ ਲੈ। ਮੇਰੇ ਸਾਹਿਬ ਬੰਦੀ ਮੋਚ। ਮੈਨੂੰ ਇਹ 84 ਦੇ ਕੈਦਖਾਨੇ ਚੋਂ ਕੱਢਣ ਵਾਲਾ ਤੂੰ ਇੱਕ ਹੈ, ਬੰਦੀ ਛੋੜ ਤੂੰ ਹੀ ਹੈ, ਤੂੰ ਛਡਾਉਣ ਵਾਲਾ ਏ। ਸਾਹਿਬ ਜੀ ਕਹਿੰਦੇ ਹਨ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕਉ ਭਲੇ ਕਉ ਮੰਦੇ। ਅਵਲ, ਅਵਲ ਕਹਿੰਦੇ ਨੇ, ਅਸੀਂ ਕੁਝ ਹੋਰ ਹੀ ਅਰਥ ਕਰਕੇ ਬੈਠੇ ਹੋਏ ਹਾਂ। ਅਵਲ ਕਹਿੰਦੇ ਨੇ ਜਿਹੜੀ ਚੀਜ਼ ਟੌਪ ਤੇ ਆ ਜਾਵੇ, ਜਿਹੜਾ ਬੱਚਾ ਸਭ ਤੋਂ ਵੱਧ ਨੰਬਰ ਲੈ ਲਵੇ, ਕਹਿੰਦੇ ਨੇ ਇਹ ਅਵਲ ਦਾ ਬੱਚਾ ਹੈ। ਜੇ ਇੱਟ ਹੈ, ਕਹਿੰਦੇ ਇਹ ਅੱਵਲ ਦੀ ਅੱਵਲ ਇੱਟ ਹੈ, ਅਵਲ ਇੱਟ ਹੈ। ਇਸ ਲਈ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਉਹ ਅਵਲ ਹੈ ਅੱਲਾ। ਅੱਲਾ, ਅੱਲਾ ਇੱਕ ਅਵਲ ਹੈ, ਵੱਖਰੀ ਚੀਜ਼ ਹੈ, ਸਭ ਤੋਂ ਉੱਚੀ ਤੇ ਸੁੱਚੀ ਚੀਜ਼ ਹੈ ਭਾਈ। ਨੂਰ ਉਪਾਇਆ, ਉਹਨੇ ਇੱਕ ਪੈਦਾ ਕਰ ਦਿੱਤਾ, ਨੂਰ ਪੈਦਾ ਕਰ ਦਿੱਤਾ। ਕਿਹੜਾ? ਬੰਦੇ ਨੂੰ। ਕਹਿੰਦੇ ਇੱਕ ਐਸਾ ਨੂਰ ਪੈਦਾ ਕੀਤਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਹੁਣ ਅਸੀਂ ਬੰਦੇ ਨੂੰ ਬੰਦਾ ਕਹੀ ਜਾਂਦੇ ਹਾਂ ਨਾ, ਸਾਹਿਬ ਜੀ ਕਹਿੰਦੇ ਨੇ ਬੰਦੇ ਦੀ ਗੱਲ ਨਹੀਂ ਹੈ, ਇਹ ਮਨੁੱਖ ਦੀ ਗੱਲ ਨਹੀਂ ਕੀਤੀ, ਤੇ ਬੰਦੇ ਦੀ ਕੀਤੀ ਹੈ ਵੀ ਬੰਨ੍ਹ ਲਿਆ ਰੱਬ ਨੇ ਮਨੁੱਖ ਨੂੰ, ਪੈਦਾ ਤੇ ਕੀਤਾ, ਨਾਲ ਹੀ ਬੰਨ੍ਹ ਲਿਆ। ਭਾਈ ਹੁਣ ਤੂੰ ਆਪਣੀ ਮਰਜ਼ੀ ਦਾ ਮਾਲਕ ਨਹੀਂ ਰਿਹਾ, ਕਰਮ ਤੇ ਕਮਾ ਲੈ, ਮੈਂ ਤੈਨੂੰ ਲੈ ਜਾਊਂਗਾ ਜਦੋਂ ਮੇਰਾ ਜੀ ਕੀਤਾ, ਜਦੋਂ ਤੇਰਾ ਸਮਾਂ ਪੁੱਗ ਗਿਆ। ਇਸ ਕਰਕੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਇੱਕ ਪਰਮਾਤਮਾ ਸਾਰਾ ਸੰਸਾਰ ਪੈਦਾ ਹੋਇਆ ਤੇ ਫਿਰ ਕਹਿੰਦੇ ਫਿਰ ਕਉ ਭਲੇ ਕਉ ਮੰਦੇ, ਕੌਣ ਚੰਗਾ ਤੇ ਕੌਣ ਮੰਦਾ, ਜਦੋਂ ਰੱਬ ਦੀ ਜੋਤ ਸਾਰਿਆਂ ਦੇ ਅੰਦਰ ਹੈ। ਨਾਮ ਕੇ ਧਾਰੇ ਸਗਲੇ ਜੰਤ, ਸਾਰਿਆਂ ਜੀਵਾਂ ਦੇ ਅੰਦਰ, ਕੀੜਿਆਂ ਮਕੌੜਿਆਂ ਦੇ ਅੰਦਰ, ਪਸ਼ੂਆਂ ਪੰਛੀਆਂ ਦੇ ਅੰਦਰ ਉਸ ਰੱਬ ਦੀ ਜੋਤ ਹੈ ਭਾਈ ਪਿਆਰਿਆ। ਤੇ ਨਾ ਕਿਸੇ ਨੂੰ ਮਾੜਾ ਕਿਹਾ ਕਰ, ਉਹ ਤੇ ਆਪਣੇ ਕਰਮ ਭੋਗ ਰਹੇ ਨੇ। ਤੇ ਸਾਹਿਬ ਜੀ ਕਹਿੰਦੇ ਹਨ, ਸਾਨੂੰ ਇਸ ਬੰਦੀਖਾਨੇ ਤੋਂ ਛੁਡਾ ਲਓ ਮਹਾਰਾਜ। ਕਤਕ ਹੋਵੈ ਸਾਧ ਸੰਗ। ਕਹਿੰਦੇ ਕੱਤੇ ਦੀ ਜਿਹੜੀ ਇਹ ਬੜੀ ਸੁਹਾਵਣੀ ਜਿਹੀ ਰੁੱਤ ਆ ਨਾ, ਨਾ ਇਹਦੇ 'ਚ ਗਰਮੀ ਹੈ ਤੇ ਨਾ ਇਹਦੇ 'ਚ ਠੰਡ ਹੈ। ਕਹਿੰਦੇ ਕੀ ਨਾ ਤੇ ਜੀਵ ਨੂੰ ਕੋਈ ਦੁੱਖ ਸਤਾਵੇ ਤੇ ਨਾ ਸੁੱਖ ਚੰਗਾ ਲੱਗੇ। ਕਹਿੰਦੇ ਉਦੋਂ ਚੰਗਾ ਲੱਗਦਾ ਜਦੋਂ ਸਾਧੂ ਕਾ ਹੋਵੇ ਸੰਗਾ। ਕਤਕ ਹੋਵੇ ਸਾਧ ਸੰਗ, ਜਦੋਂ ਸਾਧੂ ਦਾ ਸੰਗ ਹੋ ਗਿਆ, ਫਿਰ ਇਹ ਕੱਤੇ ਦੀ ਸੰਗਰਾਂਦ ਵੀ ਚੰਗੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤੇ ਸਾਹਿਬ ਕਹਿੰਦੇ ਹਨ, ਬਿਨਸੈ ਸਭੇ ਸੋਚ, ਸਾਰੀਆਂ ਸੋਚਾਂ ਫਿਰ ਬੰਦੇ ਦੀਆਂ ਖਤਮ ਹੋ ਜਾਂਦੀਆਂ ਨੇ। ਮੇਰਾ ਕੀ ਬਣੂਗਾ, ਪਰਿਵਾਰ ਨੂੰ ਕੌਣ ਪਾਲੂਗਾ, ਮੇਰੇ ਕਰਮ ਕਿੱਦਾਂ ਦੇ ਨੇ, ਮੇਰੇ ਮਾੜੇ ਲਿਖੇ ਗਏ, ਮੇਰੇ ਚੰਗੇ ਲਿਖੇ ਗਏ, ਮੈਨੂੰ ਉਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ। ਤੇ ਸਾਹਿਬ ਕਹਿੰਦੇ, ਭਾਈ ਸੰਸਾਰ ਦੀਆਂ ਚੀਜ਼ਾਂ ਨਾਲ ਜੁੜ ਕੇ ਤੂੰ ਬਹੁਤ ਪੁੱਠੇ ਰਾਹੇ ਪੈ ਗਿਆ, ਇਹ ਤਾਂ ਝੂਠ ਹੈ। ਸੋ ਆਓ ਗੁਰੂ ਪਿਆਰੀ ਸਾਧ ਸੰਗਤ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਹੋ ਸਕੇ ਚੰਗੀ ਲੱਗੀ ਇਹ ਵੀ ਵਿਚਾਰ ਤੇ ਕਮੈਂਟ 'ਚ ਜ਼ਰੂਰ ਲਿਖਿਓ। ਜੋ ਸਤਿਗੁਰੂ ਜੀ ਮੈਨੂੰ ਬਖਸ਼ਿਸ਼ ਕੀਤੀ, ਮੈਂ ਉਹਦੇ ਮੁਤਾਬਕ ਇਹ ਵਿਚਾਰ ਕੀਤੀ ਹੈ। ਸਾਹਿਬ ਪਾਤਸ਼ਾਹ ਮਹਾਰਾਜ ਸਭ ਨੂੰ ਸੰਗਰਾਂਦ ਦਾ, ਕੱਤਕ ਦੇ ਮਹੀਨੇ ਦੀ ਜਿਹੜੀ ਹੈ ਇਹ ਸੰਗਰਾਂਦ ਸੁੱਖ ਹੰਢਾਉਣੀ ਹੋਵੇ, ਭਾਗਾਂ ਭਰੀ ਨਾਮ ਜਪਣ ਵਾਲੀ ਰੁੱਤ ਆਵੇ ਆਪ ਜੀ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।